ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਵਿੱਚ ਜਿਹੜਾ ਗੁਰਦੁਆਰਾ ਨਨਕਾਣਾ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦੇ ਨਾਲ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਰਾਏ ਬੁਲਾਰ ਨੇ ਲਵਾਈ ਸੀ, ਤੇ ਉਹ ਜ਼ਮੀਨ ਦੀ ਦੁਰਵਰਤੋਂ ਕਿੱਦਾਂ ਪਾਕਿਸਤਾਨ ਦੇ ਲੋਕ ਕਰ ਰਹੇ ਨੇ। ਜਿੰਨੇ ਵੀ ਪਾਕਿਸਤਾਨ ਦੇ ਵਿੱਚ ਸਿੱਖ ਪਰਿਵਾਰ ਰਹਿੰਦੇ ਨੇ, ਉਹਨਾਂ ਦੀ ਇੰਨੀ ਮੰਦੀ ਹਾਲਤ ਹੈ, ਉਹ ਰੋਟੀ ਤੋਂ ਵੀ ਆਤੁਰ ਨੇ, ਤੇ ਉਹਨਾਂ ਲਈ ਉਹ ਜ਼ਮੀਨ ਦੇ ਵਿੱਚੋਂ, ਉਹ ਗੁਰਦੁਆਰੇ ਵਿੱਚੋਂ ਕੋਈ ਲਾਭ ਨਹੀਂ। ਤੇ ਜਿਹੜੇ ਖਾਲਿਸਤਾਨੀ ਡੀਂਗਾਂ ਮਾਰਦੇ ਨੇ ਕਿ ਅਸੀਂ ਖਾਲਿਸਤਾਨ ਬਣਾਉਣਾ ਹੈ, ਸਿੱਖ ਕੌਮ ਨੂੰ ਵੱਖਰਾ ਮੁਲਕ ਦਿਵਾਉਣਾ ਹੈ, ਉਹਨਾਂ ਨੂੰ ਇੱਕ ਚੈਲੰਜ ਹੈ ਵੀ ਜਿਹੜਾ ਨਨਕਾਣਾ ਸਾਹਿਬ ਗੁਰਦੁਆਰਾ ਪਾਕਿਸਤਾਨ ਦੇ ਵਿੱਚ ਹੈਗਾ, ਉਹਦੀ ਹਜ਼ਾਰਾਂ ਏਕੜ ਜ਼ਮੀਨ ਹੈ। ਮੈਨੂੰ ਪਤਾ ਲੱਗਿਆ ਕਿ ਉਹ ਜ਼ਮੀਨ ਦੇ ਵਿੱਚ ਪਾਕਿਸਤਾਨ ਦੇ ਵੱਡੇ ਜਿਹੜੇ ਧਨਾਢ ਲੋਕ ਨੇ, ਉਹਨਾਂ ਨੇ ਕਲੋਨੀਆਂ ਕੱਟ ਕੇ ਵੇਚੀਆਂ ਵੀ ਨੇ ਤੇ ਵੇਚ ਵੀ ਰਹੇ ਨੇ। ਤੇ ਹੁਣ ਕੀ ਜਿਹੜੇ ਖਾਲਿਸਤਾਨੀ ਇੱਕ ਦੂਜੇ ਦੇ ਵਿੱਚ ਨਫ਼ਰਤ ਪੈਦਾ ਕਰਦੇ ਨੇ, ਹਿੰਦੂ ਮੁਸਲਮ ਤੇ ਜਾਂ ਹਿੰਦੂ ਵਰਸਸ ਸਿੱਖ ਬਣਾ ਕੇ ਇੱਕ ਨਫ਼ਰਤ ਭਰਦੇ ਨੇ, ਤੇ ਉਹਨਾਂ ਨੂੰ ਇਹ ਬੇਨਤੀ ਹੈ ਵੀ ਕੀ ਹੁਣ ਬੋਲੋਗੇ? ਜਿਹੜੀ ਹਜ਼ਾਰਾਂ ਏਕੜ ਗੁਰਦੁਆਰਾ ਨਨਕਾਣਾ ਸਾਹਿਬ ਦੇ ਨਾਮ ਜ਼ਮੀਨ ਲੱਗੀ ਹੋਈ ਆ, ਵੀ ਉਹਦਾ ਉੱਥੇ ਰਹਿਣ ਵਾਲੇ ਸਿੱਖਾਂ ਨੂੰ ਕੋਈ ਲਾਭ ਹੈਗਾ? ਉਹਨਾਂ ਬੱਚਿਆਂ ਲਈ ਕੋਈ ਸਕੂਲ, ਕੋਈ ਹੌਸਪੀਟਲ ਹੈਗਾ ਕੁਛ? ਬਿਲਕੁਲ ਨਹੀਂ। ਸ਼ਰੇਆਮ ਉਹ ਲੋਕ ਗੁਰਦੁਆਰੇ ਦੀ ਜ਼ਮੀਨ ਦਾ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਵੱਡੇ ਵੱਡੇ ਧਨਾਢ ਲੋਕਾਂ ਦੇ ਉਹ ਜ਼ਮੀਨਾਂ ਤੇ ਕਬਜ਼ੇ ਹੋ ਚੁੱਕੇ ਆ। ਤੇ ਜਿਹੜੇ ਕਹਿੰਦੇ ਆ ਸਾਡੀ ਸਿੱਖਾਂ ਨਾਲ ਭਾਈਚਾਰਕ ਸਾਂਝ ਹੈਗੀ ਹੈ, ਉਹ ਕੌਣ ਨੇ? ਉਹ ਖਾਲਿਸਤਾਨੀ ਨੇ। ਤੇ ਹੁਣ ਇੱਥੇ ਬੋਲਣਗੇ ਉਹ। ਤੇ ਜਿਹੜੀ ਅੱਜ ਮੈਨੂੰ ਖਬਰ ਮਿਲੀ ਹੈ, ਉਹ ਇਹ ਮਿਲੀ ਹੈ ਕਿ ਜਿਹੜੀ ਵੀ ਉੱਥੇ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਲੱਗੀ ਹੋਈ ਹੈ, ਉਹਦੇ ਦੁਰਵਰਤੋਂ ਇਹ ਪਾਕਿਸਤਾਨ ਦੇ ਜਿਹੜੇ ਧਨਾਢ ਲੋਕ ਆ ਉਹ ਕਰ ਰਹੇ ਨੇ। ਔਰ ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਸਿੱਖਾਂ ਲਈ ਕੋਈ ਵੀ ਸਹੂਲਤ ਨਹੀਂ ਹੈਗੀ। ਸਿੱਖ ਪਰਿਵਾਰ ਬਿਲਕਦੇ ਪਏ ਨੇ, ਨਾ ਕੋਈ ਸਕੂਲ, ਨਾ ਕੋਈ ਕਾਲਜ, ਨਾ ਕੋਈ ਹੌਸਪੀਟਲ, ਉਹਨਾਂ ਲਈ ਕੁਝ ਨਹੀਂ ਹੈਗਾ। ਜਿਹੜੀ ਉਹ ਜ਼ਮੀਨ ਹੈ, ਉਹ ਰਾਏ ਬੁਲਾਰ ਨੇ ਗੁਰਦੁਆਰਾ ਸਾਹਿਬ ਦੇ ਨਾਮ ਲਵਾਈ ਹੋਈ ਹੈ। ਬਾਬੇ ਨਾਨਕ ਦੇ ਉਹ ਬਹੁਤ ਵੱਡੇ ਕਹਿ ਲਈਏ ਸਿੱਖ ਹੋਏ ਹੈ, ਬਹੁਤ ਵੱਡੇ ਸ਼ਰਧਾਲੂ ਹੋਏ, ਉਹਨਾਂ ਨੇ ਉਹ ਜ਼ਮੀਨ ਨਾਮ ਲਵਾਈ ਸੀ। ਤੇ ਹੁਣ ਜਿਹੜੇ ਸਾਡੇ ਮੁਸਲਮ ਭਰਾ ਖਾਲਿਸਤਾਨੀਆਂ ਦੇ ਨਾਲ ਸਾਂਝ ਰੱਖਦੇ ਨੇ, ਖਾਲਿਸਤਾਨੀ ਆਈਐਸਆਈ ਦੇ ਨਾਲ ਸੰਬੰਧ ਰੱਖਦੇ ਨੇ, ਕੀ ਉਹਨਾਂ ਨੂੰ ਇਹ ਖਬਰ ਬਾਰੇ ਪਤਾ ਨਹੀਂ?
ਕਦੇ ਉਹ ਸਟੇਟਮੈਂਟ ਦੇਣਗੇ ਵੀ ਕੀ ਹੋ ਰਿਹਾ? ਬਿਲਕੁਲ ਨਹੀਂ। ਇਹਨਾਂ ਦਾ ਮਕਸਦ ਕੇਵਲ ਇੱਕ ਭਾਈਚਾਰਕ ਨਾਂ ਦਾ ਹਰ ਨਾਅਰਾ ਮਾਰ ਕੇ, ਹਾਂ ਦਾ ਨਾਅਰਾ ਮਾਰ ਕੇ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ। ਜੇ ਤੁਹਾਡੀ ਸਿੱਖਾਂ ਦੇ ਨਾਲ ਇੰਨੀ ਹਮਦਰਦੀ ਹੈ, ਫਿਰ ਉਹ ਜਿਹੜੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਮ ਨਾਲ ਦੇ ਨਾਮ ਨਾਲ ਲੱਗੀ ਹੋਈ ਹੈ, ਨਨਕਾਣਾ ਸਾਹਿਬ ਦੇ ਨਾਮ ਲੱਗੀ ਹੋਈ ਹੈ, ਫਿਰ ਉਹ ਜ਼ਮੀਨ ਦਾ ਬੈਨੀਫਿਟ ਉੱਥੇ ਪਾਕਿਸਤਾਨ ਵਿੱਚ ਰਹਿਣ ਵਾਲੇ ਸਿੱਖਾਂ ਪਰਿਵਾਰਾਂ ਸਿੱਖ ਪਰਿਵਾਰਾਂ ਨੂੰ ਕਿਉਂ ਨਹੀਂ ਹੋ ਰਿਹਾ? ਉਹਦਾ ਲਾਭ ਦੂਜੇ ਬੰਦੇ ਕਿਉਂ ਉਠਾ ਰਹੇ ਆ? ਇਹਦਾ ਮਤਲਬ ਵੀ ਉੱਥੇ ਸਿੱਖ ਕੌਮ ਦੀ ਕੋਈ ਬਹੁਤੀ ਇੱਜ਼ਤ, ਸਿੱਖ ਪਰਿਵਾਰਾਂ ਦੀ ਕੋਈ ਬਹੁਤੀ ਇੱਜ਼ਤ ਨਹੀਂ ਹੈਗੀ। ਗੁਰਦੁਆਰੇ ਵੀ ਇੱਕ ਕਮਾਈ ਦਾ ਸਾਧਨ ਪਾਕਿਸਤਾਨ ਵਾਸਤੇ ਜਿਹੜੇ ਹੈਗੇ ਨੇ, ਉਹ ਬਣੇ ਹੋਏ ਆ। ਪਰ ਜਿਹੜੇ ਸਾਡੇ ਇੱਧਰੋਂ ਕਾਰ ਸੇਵਾ ਵਾਲੇ ਜਥੇ ਲੈ ਕੇ ਜਾਂਦੇ ਨੇ, ਇਹਨਾਂ ਨੇ ਪੈਸੇ ਇਕੱਠੇ ਕਰਨੇ ਹੁੰਦੇ ਆ, ਜਾਂ ਬਹੁਤੇ ਸਾਡੇ ਜਿਹੜੇ ਸਿੰਗਰ ਜਾਂਦੇ ਨੇ, ਉਹ ਵੀ ਗੁਰਦੁਆਰੇ ਨਾਲ ਸੰਬੰਧ ਨਹੀਂ ਰੱਖਦੇ, ਸਿੱਖ ਪਰਿਵਾਰਾਂ ਨਾਲ ਸੰਬੰਧ ਨਹੀਂ ਰੱਖਦੇ। ਉਹ ਵੀ ਇਹਨਾਂ ਜਿਹੜੇ ਮੁਸਲਮਾਨ ਘਰਾਣੇ ਨੇ, ਉਹਨਾਂ ਦੇ ਘਰਾਂ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਵਾਪਸ ਆ ਜਾਂਦੇ ਨੇ, ਸੈਲਫੀਆਂ ਫੋਟੋਆਂ ਕਰਾ ਕੇ ਵਾਪਸ ਆ ਜਾਂਦੇ ਨੇ। ਇਹਨਾਂ ਨੇ ਵੀ ਕਦੇ ਉਹਨਾਂ ਸਿੱਖ ਪਰਿਵਾਰਾਂ ਦੇ ਨਾਲ ਕੋਈ ਦੁੱਖ ਨਹੀਂ ਵੰਡਾਇਆ, ਕਦੇ ਕੋਈ ਫੜ ਖੜ ਕੇ ਸੈਲਫੀ ਨਹੀਂ ਪਾਈ, ਉਹਨਾਂ ਦਾ ਦੁੱਖ ਸੁੱਖ ਕਦੇ ਨਹੀਂ ਪੁੱਛਿਆ। ਮੈਂ ਜਿਹੜੀ ਅੱਜ ਗੱਲ ਕੀਤੀ ਹੈ, ਨਨਕਾਣਾ ਸਾਹਿਬ ਦੇ ਨਾਮ ਜਿਹੜੀ ਜ਼ਮੀਨ ਲੱਗੀ ਹੋਈ ਆ, ਉਹ ਹਜ਼ਾਰਾਂ ਏਕੜ ਹੈ। ਉਹਦਾ ਬੈਨੀਫਿਟ ਕਿਹਨੂੰ ਮਿਲ ਰਿਹਾ? ਪਾਕਿਸਤਾਨ ਦੇ ਜਿਹੜੇ ਧਨਾਢ ਮੁਸਲਮ ਲੋਕ ਨੇ, ਉਹਨਾਂ ਨੂੰ ਮਿਲ ਰਿਹਾ। ਉਹ ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਕਈਆਂ ਨੇ ਕਬਜ਼ੇ ਕੀਤੇ ਹੋਏ ਆ, ਕਈਆਂ ਨੇ ਕਲੋਨੀਆਂ ਕੱਟ ਕੇ ਵੇਚ ਦਿੱਤੀਆਂ ਜਾਂ ਵੇਚ ਰਹੇ ਨੇ। ਤੇ ਜਿਹੜੇ ਉੱਥੋਂ ਦੇ ਸਿੱਖ ਪਰਿਵਾਰ ਨੇ, ਉਹ ਕਹਿੰਦੇ ਨੇ ਸਾਡੀ ਕੋਈ ਸਾਰ ਨਹੀਂ, ਸਾਨੂੰ ਇਹ ਜ਼ਮੀਨ ਦਾ, ਇਹ ਗੁਰਦੁਆਰਾ ਸਾਹਿਬ ਦਾ ਕੋਈ ਲਾਭ ਨਹੀਂ। ਜਾਣੀ ਕਿ ਇੰਨੀ ਮਾੜੀ ਹਾਲਤ ਸਿੱਖ ਪਰਿਵਾਰਾਂ ਦੀ ਪਾਕਿਸਤਾਨ ਦੇ ਵਿੱਚ ਹੈ। ਪਰ ਜਿਹੜੇ ਪੰਨੂ ਵਰਗੇ ਕਤੀੜ ਹਰ ਵਕਤ ਖਾਲਿਸਤਾਨ ਖਾਲਿਸਤਾਨ ਕਰਦੇ ਨੇ, ਇਹਨਾਂ ਦੀ ਜ਼ੁਬਾਨ ਦੇ ਵਿੱਚੋਂ ਇੱਕ ਵੀ ਸ਼ਬਦ ਨਹੀਂ ਨਿਕਲਦਾ, ਇਹਨਾਂ ਦੀ ਜ਼ੁਬਾਨ ਬੰਦ ਹੋ ਜਾਂਦੀ ਹੈ। ਜਦੋਂ ਵੀ ਇਹ ਗੱਲ ਕਰਨਗੇ, ਸਾਡੀ ਮੁਸਲਮਾਨਾਂ ਦੇ ਨਾਲ ਭਾਈਚਾਰਕ ਸਾਂਝ ਹੈਗੀ ਆ, ਸਾਨੂੰ ਖਾਲਿਸਤਾਨ ਬਣਾਉਣ ਵਾਸਤੇ ਮਦਦ ਕਰਦੇ ਨੇ, ਪਰ ਜਿਹੜੇ ਸਿੱਖ ਪਰਿਵਾਰ ਪਾਕਿਸਤਾਨ ਵਿੱਚ ਰਹਿੰਦੇ ਨੇ, ਉਹਨਾਂ ਦੀ ਇੰਨੀ ਭੈੜੀ ਹਾਲਤ ਹੈ, ਉਹ ਆਪ ਬਿਲਕ ਕੇ ਕਹਿ ਰਹੇ ਨੇ। ਇਹ ਬੇਨਤੀ ਹੈ ਜੀ, ਜੇ ਕੋਈ ਪਾਕਿਸਤਾਨੀ ਸੁਣਦਾ ਹੋਵੇ, ਉਹਦਾ ਕੋਈ ਪ੍ਰਬੰਧਕ ਸੁਣਦਾ ਹੋਵੇ, ਵੀ ਉਹ ਜ਼ਮੀਨ ਦੀ ਦੁਰਵਰਤੋਂ ਕਿਉਂ ਕੀਤੀ ਜਾ ਰਹੀ ਜਿਹੜੀ ਨਨਕਾਣਾ ਸਾਹਿਬ ਦੇ ਨਾਮ ਨਾਲ ਲਾਏ ਰਾਏ ਬੁਲਾਰ ਨੇ ਲਾਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।